ਦੀਨਾਨਗਰ 'ਚ ਨਾਮਜ਼ਦਗੀ ਭਰਨ ਵਾਲਿਆਂ ਦੀ ਲੱਗੀ ਭੀੜ। ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਕਰਕੇ ਆਈਪੀਐਸ ਦਿਲਪ੍ਰੀਤ ਸਿੰਘ ਨੇ ਸੰਭਾਲੀ ਕਮਾਨ। ਪੰਜਾਬ ਭਰ 'ਚ ਪੰਚਾਇਤੀ ਚੋਣਾਂ ਦਾ ਬਿਗਲ ਵੱਜਦੇ ਹੀ ਸਰਪੰਚ ਬਣਨ ਦੇ ਦਾਅਵੇਦਾਰਾਂ 'ਚ ਦੌੜ ਲੱਗੀ ਹੋਈ ਹੈ। ਦੀਨਾਨਗਰ ਦੇ ਬੀਡੀਪੀਓ ਦਫ਼ਤਰ ਵਿਖੇ ਵੀ ਅੱਜ ਉਮੀਦਵਾਰ ਬਣਨ ਵਾਲਿਆਂ ਦੀ ਭੀੜ ਲੱਗੀ ਹੋਈ ਹੈ, ਜਿਸ ਨੂੰ ਦੇਖਦੇ ਹੀ ਆਈਪੀਐਸ ਸਰਦਾਰ ਦਿਲਪ੍ਰੀਤ ਸਿੰਘ ਨੇ ਵੱਡੀ ਫੋਰਸ ਨਾਲ ਖੁਦ ਕਮਾਨ ਸੰਭਾਲੀ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਚੋਣਾਂ ਅਮਨ ਅਮਾਨ ਨਾਲ ਕਰਵਾਉਣ ਲਈ ਪੁਲਿਸ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਕੋਈ ਵੀ ਵਿਅਕਤੀ ਹੁੱਲੜਬਾਜ਼ੀ ਨਾ ਕਰੇ, ਨਹੀਂ ਤਾਂ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਦੇਖੋ ਜੀ, ਆਪਾਂ ਇੱਥੇ ਬੀਡੀਪੀਓ ਆਫਿਸ ਜਿੱਥੇ ਜਿੱਥੇ ਨੋਮੀਨੇਸ਼ਨ ਚੱਲ ਰਹੀ ਹੈ, ਉੱਥੇ ਆਪਾਂ ਪੁਖਤਾ ਪੁਲਿਸ ਦੇ ਪ੍ਰਬੰਧ ਕੀਤੇ ਹੋਏ ਆ। ਜਿਵੇਂ ਤੁਸੀਂ ਦੇਖ ਰਹੇ ਹੋ, ਪੁਲਿਸ ਇੱਥੇ ਤਾਇਨਾਤ ਹੈ ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਵੀ ਆਪਾਂ ਸ਼ਾਂਤ ਤਰੀਕੇ ਨਾਲ, ਸੁਖਮਈ ਢੰਗ ਨਾਲ ਆਪਣਾ ਭਾਈਚਾਰਾ ਬਣਾਏ ਰੱਖਦੇ, ਕਿਉਂਕਿ ਇਲੈਕਸ਼ਨ ਤਾਂ ਲੰਘ ਜਾਣੇ ਆ, ਬਟ ਇਹ ਜਿਹੜੇ ਵੈਰ ਪੈ ਜਾਂਦੇ ਇਲੈਕਸ਼ਨ 'ਚ, ਇਹ ਬੜੇ ਸਾਲਾਂ ਤੱਕ ਲੰਘ- ਲੰਘਦੇ ਨੇ ਤੇ ਇਸ ਲਈ ਆਪਾਂ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਕਰੀਏ। ਤੇ ਜਿੱਥੇ ਜਿੱਥੇ ਮੇਰੀ ਸਹਿਯੋਗ ਹੈ, ਪੁਲਿਸ ਦੀ ਸਹਿਯੋਗ ਹੈ, ਐਸਐਚਓਜ਼ ਦਾ ਸਹਿਯੋਗ ਹੈ, ਉਹ ਆਪਾਂ ਪੂਰੇ ਡਟੇ ਹੋਏ ਆ। ਤੇ ਜਿਹੜੇ ਕੋਈ ਮਾੜੇ ਅਨਸਰ ਨੇ, ਉਹਨਾਂ ਨੂੰ ਮੇਰੀ ਚੇਤਾਵਨੀ ਹੈ ਤੇ ਇਸ ਵਾਰ ਜੇ ਕਿਸੇ ਨੇ ਵੀ ਕੋਈ ਵੀ ਹਰਕਤ ਕੀਤੀ ਤੇ ਆਪਾਂ ਠੋਕ ਕੇ ਪਰਚਾ ਵੀ ਦੇਵਾਂਗੇ ਤੇ ਉਹਨਾਂ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਰ, ਕੋਈ ਪੁਲਿਸ ਵੱਲੋਂ ਕੋਈ ਫਲੈਗ ਮਾਰਚ ਜਾਂ ਕੋਈ ਅਹ, ਕੋਈ ਇੱਦਾਂ ਦਾ ਕੱਢਿਆ ਜਾ ਰਿਹਾ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ?
ਜੀ ਬਿਲਕੁਲ, ਹਜੇ ਨੋਮੀਨੇਸ਼ਨ ਦਾ ਦੌਰ ਹੈ। ਨੋਮੀਨੇਸ਼ਨ ਜਿਵੇਂ ਹੀ ਹੋ ਜਾਂਦੀ ਹੈ, ਉਸ ਤੋਂ ਬਾਅਦ ਲੋਕਾਂ 'ਚ ਕੌਨਫੀਡੈਂਸ ਬਣਾਉਣ ਲਈ ਆਪਾਂ ਇੱਥੇ ਸਿਟੀ ਏਰੀਆ ਤੇ ਰੂਰਲ ਏਰੀਆ 'ਚ ਫਲੈਗ ਮਾਰਚ ਕੱਢਾਂਗੇ। ਸਾਡੇ ਰੋਜ਼ ਦੌਰੇ ਚੱਲ ਰਹੇ ਨੇ ਪਰਾਲੀ ਨੂੰ ਨਾ ਸਾੜਨ ਦੇ ਨਾਲ ਲੈ ਕੇ ਤੇ ਨਾਲੇ ਇਲੈਕਸ਼ਨ ਸੰਬੰਧੀ ਆਪਾਂ ਦੌਰੇ ਕਰ ਰਹੇ ਹਾਂ। ਅੱਜ ਵੀ ਦੀਨਾਨਗਰ ਦੇ ਤਿੰਨ ਪਿੰਡਾਂ 'ਚ ਦੌਰਾ ਹੈ। ਰਸੂਲਪੁਰ ਹੋ ਗਿਆ, ਤੁਹਾਡਾ ਜਿਹੜਾ ਸਾ- ਸਾਧਨਾ ਪਿੰਡ ਹੈ ਉਹਦੇ ਵਿੱਚ।